ਸਤਿ ਸ਼੍ਰੀ ਅਕਾਲ ਜੀ। ਘਰ ਵਿੱਚ ਕਦੀ ਨਹੀਂ ਹੋਵੇਗੀ ਪੈਸੇ ਦੀ ਕਮੀ, ਅਗਰ ਤੁਸੀਂ ਸੁਧਾਰ ਲਵੋਗੇ ਇਹ ਆਦਤਾਂ। ਨੰਬਰ 1, ਯਾਦ ਰੱਖੋ ਕਿ ਸੌਣ ਤੋਂ ਪਹਿਲਾਂ ਕਦੇ ਵੀ ਪੈਸੇ ਦੀ ਗਿਣਤੀ ਨਹੀਂ ਕਰਨੀ ਚਾਹੀਦੀ। ਸਾਨੂੰ ਪੈਸੇ ਗਿਣ ਕੇ ਕਦੇ ਵੀ ਪਰਸ ਵਿੱਚ ਨਹੀਂ ਰੱਖਣੇ ਚਾਹੀਦੇ। ਨੰਬਰ 2, ਆਪਣੇ ਪਰਸ ਵਿੱਚ ਪੈਸਿਆਂ ਤੋਂ ਵੱਧ ਖਰਚੇ ਦੀਆਂ ਪਰਚੀਆਂ ਤੇ ਬਿੱਲ ਕਾਗਜ਼ ਨਾ ਰੱਖੋ। ਨੰਬਰ 3, ਬਾਜ਼ਾਰ ਤੋਂ ਆਉਂਦੇ ਸਮੇਂ ਕਦੇ ਵੀ ਖਾਲੀ ਹੱਥ ਨਹੀਂ ਆਉਣਾ ਚਾਹੀਦਾ। ਨੰਬਰ 4, ਖਾਣਾ ਖਾਣ ਤੋਂ ਬਾਅਦ ਕਦੇ ਵੀ ਆਪਣੇ ਕੱਪੜਿਆਂ ਜਾਂ ਪਰਸ ਵਿੱਚ ਹੱਥ ਨਾ ਪਾਓ। ਨੰਬਰ 5, ਜੇਕਰ ਤੁਹਾਨੂੰ ਕੋਈ ਸਿੱਕਾ ਮਿਲਦਾ ਹੈ ਤਾਂ ਉਸ ਸਿੱਕੇ ਨੂੰ ਤੁਸੀਂ ਉਸੇ ਟਾਈਮ ਖਰਚ ਨਾ ਕਰੋ। ਨੰਬਰ 6, ਪਰਮਾਤਮਾ ਤੋਂ ਮਿਲੇ ਪ੍ਰਸਾਦ ਨੂੰ ਖੁਦ ਖਾਓ, ਇਸ ਨੂੰ ਇੱਧਰ ਉੱਧਰ ਨਾ ਸੁੱਟੋ, ਨਾ ਹੀ ਦੂਜਿਆਂ ਨੂੰ ਦੇਵੋ। ਨੰਬਰ 7, ਗਰੀਬਾਂ ਅਤੇ ਭੁੱਖਿਆਂ ਦੀ ਜਿੰਨੀ ਵੀ ਹੋ ਸਕੇ ਮਦਦ ਕਰੋ, ਇਸ ਨਾਲ ਤੁਹਾਡੇ ਘਰ ਵਿੱਚ ਖੁਸ਼ਹਾਲੀ ਜ਼ਰੂਰ ਆਵੇਗੀ। ਨੰਬਰ 8, ਵਿਆਹੁਤਾ ਔਰਤ ਨੂੰ ਪੂਜਾ ਕਰਦੇ ਸਮੇਂ ਕਦੇ ਵੀ ਆਪਣੇ ਮੱਥੇ ਤੇ ਚੰਦਨ ਦਾ ਤਿਲਕ ਨਹੀਂ ਲਗਾਉਣਾ ਚਾਹੀਦਾ। ਜਦੋਂ ਤੱਕ ਉਸ ਔਰਤ ਦਾ ਪਤੀ ਜ਼ਿੰਦਾ ਹੈ, ਉਸ ਨੂੰ ਸਿਰਫ ਲਾਲ ਸਿੰਦੂਰ ਹੀ ਆਪਣੇ ਮੱਥੇ ਤੇ ਲਾਉਣਾ ਚਾਹੀਦਾ ਹੈ। ਨੰਬਰ 9, ਪੂਜਾ ਕਰਦੇ ਸਮੇਂ ਆਪਣਾ ਮੂੰਹ ਹਮੇਸ਼ਾ ਪੂਰਬ ਵੱਲ ਰੱਖੋ ਅਤੇ ਆਪਣੇ ਸੱਜੇ ਪਾਸੇ ਘੰਟੀ, ਧੂਫ, ਦੀਵਾ ਆਦਿ ਵੀ ਰੱਖੋ। ਨੰਬਰ 10, ਪੂਜਾ 'ਚ ਗੁੜ, ਖੰਡ ਆਦਿ ਜ਼ਰੂਰ ਰੱਖੋ ਅਤੇ ਪੂਜਾ ਤੋਂ ਬਾਅਦ ਇਸ ਪ੍ਰਸ਼ਾਦ ਨੂੰ ਘਰ ਵਿੱਚ ਸਾਰਿਆਂ ਨੂੰ ਵੰਡੋ। ਜੇ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। Bye bye.